ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਭਪਿੰਦਰ ਸਿੰਘ ਜੀ ਦੇ ਘਰ ਪਹੁੰਚ ਚੁੱਕੇ ਹਾਂ ਤੇ ਦੋ ਐਨੀਮਲ ਝੋਟੀਆਂ ਲੈ ਕੇ ਆਇਆ ਏ, ਇੱਕ ਗੱਭਣ ਤੇ ਇੱਕ ਬਿਲਕੁਲ ਤਾਜ਼ੀ ਸੂਈ। ਆਓ ਸਾਰੀ ਡਿਟੇਲ ਲੈ ਕੇ ਦਈਏ। ਤੁਹਾਡਾ ਵੀ ਫਰਜ਼ ਬਣਦਾ ਏ ਪੂਰੀ ਨਰਖ ਪਰਖ ਕਰਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਬਾਅਦ ਚ ਕਿਸੇ ਨੂੰ ਕੋਈ ਲਾਮਾ ਨਹੀਂ। ਸਾਡਾ ਕੰਮ ਹੈ ਵੀਡੀਓ ਬਣਾਉਣਾ। ਆਓ ਲਈਏ ਆਪਣੇ ਬਾਈ ਤੋਂ ਡਿਟੇਲ ਤੇ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ। ਸਰੀਰ ਨੂੰ ਕੀ ਗੱਲ ਬਣ ਗਈ ਆ? ਸਰੀਰ ਡਾਊਨ ਹੋ ਗਿਆ ਹੈ।
ਢਿੱਲ ਮੱਠ ਥੋੜੀ ਬਹੁਤੀ ਪੈ ਹੀ ਜਾਂਦੀ ਆ ਜੀ।
ਠੀਕ ਆ, ਹੁਣ ਠੀਕ ਆ।
ਹੈਂ, ਕਲਯੁਗੀ ਜੀਵ ਆ ਤੇ ਕੋਈ ਨਾ ਕੋਈ ਹੋ ਹੀ ਜਾਂਦੀ ਭੁੱਲ ਹੈ।
ਹਾਂਜੀ, ਹਾਂ
ਚਲੋ ਮਹਾਰਾਜ ਚੜ੍ਹਦੀ ਕਲਾ ਹੀ ਬਖਸ਼ੇ ਹਰ ਕਿਸੇ ਨੂੰ, ਸਾਰੇ ਭੈਣ ਭਰਾਵਾਂ ਦੇ ਨਾਲ ਹੀ ਆ ਤੇ।
ਠੀਕ ਆ। ਹਾਂ ਨਾਲ ਹੀ। ਹੋਰ ਠੀਕ ਠਾਕ ਆ?
ਹਾਂ ਵਧੀਆ ਜੀ ਮੇਰਾ।
ਪਹਿਲਾਂ ਸਾਰਿਆਂ ਨੂੰ, ਸੰਧੂ ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਹੋਰ ਸੁਣਾਓ, ਠੀਕ ਠਾਕ ਆ?
ਵਧੀਆ ਠੀਕ, ਵਧੀਆ ਠੀਕ।
ਅੱਜ ਫਿਰ ਦੋ ਲੈਂਡੀਆਂ।
ਆ ਦੋ ਲੈਂਦੀਆਂ ਮੱਝਾਂ।
ਠੀਕ ਆ, ਇੱਕ ਸੂਈ ਤਾਜ਼ੀ ਝੋਟੀ ਹੈ।
ਹਾਂਜੀ, ਇੱਕ ਤਾਜੀ ਤੇ ਇੱਕ ਆ ਗੱਭਣ।
ਜਦੋਂ ਵੀ ਕੱਢਦੇ ਜੇ ਸੱਪ ਹੀ ਕੱਢਦੇ ਇਹਦੇ।
ਹਣੇ ਮੈਂ ਆਪ ਨੂੰ ਚੰਗੀਆਂ ਵੇਖ ਕੇ ਲਈ ਦੀਆਂ ਮੱਝਾਂ।
ਹਾਂ ਨਹੀਂ, ਮਾਲ ਤੁਹਾਡਾ ਚੰਗਾ ਹੀ ਹੁੰਦਾ ਤੇ ਅੱਜ ਵਾਲੇ ਵੀ ਚੰਗੇ ਪੀਸ ਕੱਢ ਕੇ ਲੈਂਦੇ।
ਆ ਚੰਗਾ ਮਾਲ। ਜੇ ਚੰਗੀਆਂ ਲਵਾਂਗੇ ਤੇ ਗਾਂ ਚੰਗੀਆਂ ਦਵਾਂਗੇ, ਜੇ ਲਈਆਂ ਮਾੜੀਆਂ ਤੇ ਫਿਰ ਗਾਂ ਮਾੜੀਆਂ ਦੇਣੀਆਂ।
ਹਾਂ ਨਹੀਂ ਨਾ ਬਣ ਜਾਣਾ। ਹਾਂ ਨਹੀਂ ਠੀਕ ਹੈ, ਚੰਗੀ ਚੀਜ਼ ਦਾ ਫਿਰ ਚੰਗੇ ਹੀ, ਕਿਉਂਕਿ ਲਾਭ ਮਿਲਦਾ ਏ ਤੇ ਨਾਮ ਬਣਿਆ ਰਹਿੰਦਾ ਇਹਨਾਂ ਨਾਲ।
ਆ ਚੰਗਾ ਮੁੱਲ। ਹਾਂਜੀ,
ਭੈਣ ਭਰਾ ਨੇ ਜਿਹਨੇ ਪੈਸੇ ਲਾਉਣੇ ਉਹਨੂੰ ਦੁੱਖ ਦੇਣੀ ਆ।
ਹੁਣ ਤੁਹਾਡੀ ਆਪਾਂ ਵੀਡੀਓ ਪਾਈਆਂ ਤਾਂ ਮਗਰੋਂ ਤਿੰਨ ਚਾਰ ਮੱਝਾਂ ਫੇਰ ਉਹ ਲੈ ਗਏ, ਉਹ ਏਰੀਏ ਚੱਲ ਗਈਆਂ।
ਅੱਛਾ ਚਲੋ ਮਹਾਰਾਜ ਇਸੇ ਤਰ੍ਹਾਂ ਹੀ ਨਾਮ ਬਣਾਈ ਰੱਖੇ ਨਹੀਂ।
ਵੀਡੀਓ ਬਣੇ ਮੈਂ ਹੀ ਵੇਖ ਗਈਆਂ ਫੋਟੋ ਤੋਂ, WhatsApp ਤੇ ਫੋਟੋਆਂ ਘੱਲ ਕੇ।
ਵਧੀਆ ਗੱਲ ਆ।
ਹਾਂ
ਤੇ ਕਰੀਏ ਸ਼ੁਰੂ ਆ ਪਹਿਲੇ ਨੰਬਰ ਤੋਂ ਕਰ ਲਗੇ, ਕੋਨੀ ਤੋਂ ਕਰ ਲਗੇ ਹਨਾ।
ਹਾਂਜੀ, ਇਹ ਤੋਂ ਕਰ ਲਈ। ਚਲੋ ਜਿੱਦਾਂ ਮਰਜ਼ੀ ਕਰ ਲਓ।
ਹਾਂ ਕਿੰਨਵਾਂ ਸੂਆ ਇਹ ਆ ਗਈ?
ਇਹ ਸੂਏ ਐਤਕੀ ਤੀਜੇ ਸੂਏ ਸੂਗੀ।
ਤੀਜੇ ਸੂਏ ਸੂ ਗਈ।
ਹਾਂਜੀ, ਇਹ ਦੁੱਧ 15-16 ਕਿਲੋ ਦੁੱਧ ਦੇ ਦਿੰਦੀ ਏ।
ਕਿੰਨੇ ਕੁ ਦੁੱਧ ਦੀ ਮਾਲਕ ਰਹੀ ਆ?
ਇਹ ਸੰਧੂ ਸਾਹਿਬ ਆਪਣਾ ਕੋਈ ਸੌਦਾ ਕਰ ਲੇ ਤੇ ਬੇਸ਼ੱਕ ਬਿਆਨਾ ਆਪਾਂ ਨੂੰ ਦੇ ਕੇ ਤੇ ਮੱਝ ਸਵਾ ਕੇ ਚਵਾ ਕੇ ਦੁੱਧ ਦਵਾਂਗੇ ਆਪਾਂ ਦਾ।
ਖੁੱਲ ਗਏ। ਹਾਂ ਅੱਛਾ, 15 16 ਕਿਲੋ।
ਜੇ 15-16 ਕਿਲੋ ਦੁੱਧ ਚਵਾ ਕੇ ਦਵਾਂਗੇ।
ਠੀਕ ਹੈ। ਲਓ ਭਾਈ ਸੱਜਣੋ, 15 16 ਲੀਟਰ ਦੀ ਮਾਲਕ ਆ ਰਹੀ ਤੇ ਸੂਆ ਤੀਜਾ।
ਸੂਆ ਤੀਜਾ।
ਖੁੱਲ ਗਿਆ, ਉਹਨੂੰ ਤੋਰ ਗਈ। ਲਓ ਜੀ।
ਹੁਣ ਇਹਦੇ ਕਿਹੜੇ ਸਿੰਗ ਹੈਗੇ, ਭਾਵੇਂ ਦੂਜਾ ਵੀ ਆਖਦੀ ਕਿ ਪਰ ਜਿਹੜਾ ਸਹੀ ਆ।
ਤਾਂ ਨਹੀਂ ਜੇ ਤੀਜਾ ਤੇ ਤੀਜਾ ਹੀ ਫਿਰ ਰਹਿਣਾ ਚਾਹੀਦਾ, ਜਿਹੜੀ ਸੱਚਾਈ ਹੈ ਸੱਚਾਈ ਦੇ ਨਾਲ ਹੀ ਕੰਮ ਚੱਲਣਾ ਚਾਹੀਦਾ ਹੈ।
ਹਾਂ, ਤੀਜਾ ਤੀਜਾ ਹੀ ਆਖਣਾ ਚਾਹੀਦਾ। ਹਾਂ,
ਲਓ ਜੀ, ਤੇ ਸੂਆ ਆ ਗਈ ਤੀਜਾ। ਬੜੀ ਚੰਗੀ ਕੁਆਲਿਟੀ ਵਾਲੀ ਮੱਝ ਆ ਤੇ ਚੰਗੀ ਵੱਡੀ ਆ, ਕੋਈ ਛੋਟੀ ਨਹੀਂ ਆ। ਬੋਡੀ ਬਣਤਰ ਦੀ ਵੀ ਚੰਗੀ ਆ ਵੀ ਆ।
ਵੱਡੀ ਮੈਂ ਵੇਖ ਕੇ ਕੋਈ ਲਵੇ ਇਹਨੂੰ।
ਹਾਂ ਨਹੀਂ ਨਹੀਂ, ਮੈਂ ਵਾਕਈ ਚੰਗੀ ਆ, ਪਿੱਠ ਪੁੜਾ ਹੀ ਬੜਾ ਸ਼ਾਨਦਾਰ ਆ। ਲਓ ਜੀ, ਬਾਕੀ ਚੰਗੀ ਹਾਥੀ ਹਾਥੀ ਆ ਤੇ ਇੱਕ ਲਿਓ ਬੰਦ ਹੋਵੇ ਦੀ। ਲਓ ਜੀ, ਕਿਆ ਬਾਤਾਂ।
ਪੀਣੀ।
ਲਓ ਜੀ, ਨਹੀਂ, ਚੀਜ਼ ਹੈਗੀ ਕੋਈ।
ਹਾਂਜੀ, ਮੈਂ ਤਾਂ ਚੀਜ਼।
ਹਾਂ, ਮੈਂਹ ਪੂਰੀ ਜੰਮੀ ਪਲੀ ਆ, ਸਾਂਭੀ ਆ। ਤੇ ਗੱਲ ਰਹਿ ਗਈ ਰੇਟ ਦੀ, ਕਿੰਨਾ ਦੀ ਦੇ ਦਈਏ?
ਇਹ ਰੇਟ ਸੰਧੂ ਸਾਹਿਬ ਆਪਾਂ ਮੁੱਲ ਤਾਂ ਭਾਵੇਂ ਦਾ ਡੇਢ ਕਰ ਲਈਏ।
ਅੱਛਾ।
45 ਕਰ ਲਈਏ, 1.40 ਦੀ ਮੈਂਹ ਦੇ ਦਾਂਗੇ।
ਹੋਰ ਲੱਗਦਾ ਕਰੋਗੇ?
ਤੂੰ ਹੀ ਕਰ ਦੋ ਫਿਰ ਜੋ ਕਰਨਾ ਹੁਣ।
ਨਹੀਂ, ਤੁਸੀਂ ਕਰਨਾ।
ਹੈਂ?
ਤੁਸੀਂ ਕਰਨਾ।
ਚੱਲ ਕਰ ਦਾਂਗੇ ਛੋਟ ਛਾਟ ਖੁੱਲੀ।
10,000।
ਹੈਂ?
10,000 ਕਰ ਦਈਏ।
ਚੱਲ ਵੈਸੇ ਤਾਂ 35, ਚੱਲ ਜੇ ਤੂੰ ਕਹਿਦਾ ਤਾਂ ਕਰ, 1.30 ਦੀ ਦੇ ਦਾਂਗੇ।
1.30 ਦੀ ਦੇ ਦਈਏ।
1.30 ਤੋਂ ਘੱਟ ਨਹੀਂ, ਐਵੇਂ ਕੋਈ ਬਹੁਤਾ ਸਿਰ ਨਾ ਖਪਾਵੇ ਕਿ ਨਹੀਂ।
ਨਹੀਂ, ਠੀਕ ਆ। ਨਹੀਂ, ਮੈਂਹ ਵੀ ਚੰਗੀ ਆ।
ਮੈਂਹ ਚੰਗੀ ਤਾਂ
ਜਿੰਨੇ ਦੁੱਧ ਚੋਣਾ 15-16 ਕਿਲੋ, ਉਹਨੂੰ ਤੇ ਫਿਰ ਪੈਸੇ ਲੱਗਣੇ ਚੀਜ਼ ਦੇ।
ਜੇ ਉਹ ਕਿਸੇ ਹੋਵੇ ਚੰਗੇ ਇਧਰ ਵੱਡੇ ਕਿਸੇ ਬਰੀਡਰ ਕੋਲ ਤਾਂ ਭਾਵੇਂ 2 ਲੱਖ ਮੰਗੀ ਜਾਵੇ, ਉਹ ਮੰਗਦੇ ਲੋਕ।
ਇਦਾਂ ਹੀ ਗੱਲ ਆ, ਮੰਗਦੇ ਆ।
ਇਹੋ ਜਿਹੀਆਂ ਤੋਕੜਾਂ ਮੱਝਾਂ ਦਾ ਮੰਗੀ ਜਾਂਦੇ ਲੱਖ ਲੱਖ ਤੇ।
ਨਹੀਂ, ਮੈਂਹ ਮੰਗਦੇ ਆ। ਤੇ ਦੂਜੇ ਨੰਬਰ ਤੇ ਬੜੀ ਸੋਹਣੀ ਝੋਟੀ ਆ।
ਆ ਉਹ ਵੀ ਚੰਗੀ।
ਤਾਜੀ ਸੂਈ ਬਿਲਕੁਲ ਆ ਗਈ।
ਤਾਜੀ ਤਾਜੀ ਨਾੜੂ ਕੱਟੀ ਮਗਰ।
ਕੱਟੀ? ਕੱਟੀ ਆ ਗਈ ਹਨਾ।
ਇਹ ਪਾਕਿਸਤਾਨ ਵਾਲੀ ਨੀਲੀ ਨਸਲ ਦੀ।
ਪਾਲ ਆ, ਬਸ ਬਸ।
ਇਹ ਸੰਧੂ ਸਾਹਿਬ ਆਪਾਂ ਜਿਹੜੀ ਅੱਗੇ ਪੰਜਵੇਂ ਥਣ ਵਾਲੀ ਮੈਂਹ ਨਹੀਂ ਸੀ ਵੇਚੀ?
ਹਾਂਜੀ।
ਇਹ ਉਸੇ ਘਰੋਂ ਹੀ, ਉਹਦੀ ਭੈਣ ਆ ਇਹਦੀ।
ਠੀਕ ਆ, ਖੁੱਲ ਕੇ ਇਹਨੂੰ ਵੀ ਤੋਰ ਗਈ।
ਹਾਂ।
ਲਓ ਜੀ ਸੱਜਣੋ, ਝੋਟੀ ਵੀ ਚੰਗੀ ਆ ਤੇ ਮਗਰ ਕੱਟੀ ਵੀ ਚੰਗੀ ਆ। ਦੁੱਧ ਕਿੰਨੇ ਤੋਂ ਸਟਾਰਟਿੰਗ ਆ?
ਇਹ ਦੁੱਧ 10 ਕਿਲੋ ਦੁੱਧ ਤੋਂ ਸਟਾਰਟਿੰਗ ਹੋਈ ਹੋਏ।
ਅੱਛਾ।
ਹਾਂ, ਪੱਕਾ 10 ਕਿਲੋ ਦੁੱਧ।
10 ਕਿਲੋ।
ਹਾਂਜੀ।
ਲਓ ਭਈ ਸੱਜਣੋ, 10 ਕਿਲੋ ਦੁੱਧ ਤੋਂ ਸਟਾਰਟਿੰਗ ਆ, ਬੌਲੇ ਤੋਂ ਗਿਣ ਲਓ, ਦੁੱਧ ਤੋਂ ਗਿਣ ਲਓ। ਸੂਈ ਨੂੰ 3-4 ਦਿਨ ਹੋ ਗਏ ਆ।
ਤਿੰਨ ਚਾਰ ਇਹ ਬੌਲੀ ਬਣਦੀ ਹੈ ਇਹਦੇ।
ਹਾਂ, ਲਓ ਜੀ, ਝੋਟੀ ਬੜੀ ਖੂਬਸੂਰਤ ਆ।
13-14 ਕਿਲੋ ਦੁੱਧ ਕਰੂਗੀ ਇਹ।
ਹਾਂ, ਨਹੀਂ ਕਰ ਦੇਣਾ, ਝੋਟੀ ਸੋਹਣੀ ਆ ਪੂਰੀ, ਅੱਤ ਪੀਸ ਆ ਤੇ ਪੀਸ ਕੋਈ ਚੁਣਵੇਂ ਜਿਹੇ ਉਂਝ ਕੱਢ ਕੇ ਲਿਆਉਂਦੇ ਜਦੋਂ ਵੀ ਲਿਆਉਂਦੇ।
ਹੁਣ ਵੀ ਆਪਦੇ ਕੋਸ਼ਿਸ਼ ਕਰੀਦੀ ਵੀ ਚੰਗੇ ਲਈਏ ਤੇ।
ਲਓ ਜੀ, ਤੋਰ ਗਿਆ ਇਹਨੂੰ, ਇਹਨੂੰ ਇਹਨੂੰ ਤੋਰ ਗਈ।
ਠੰਡੀ ਵੇਖੋ, ਉਹਦੀ ਝੋਟੀ ਵੇਖੋ, ਕਿਤੇ ਗਾਲਾਂ ਨਹੀਂ ਛੱਡਣ ਦਈ।
ਲਓ ਜੀ, ਝੋਟੀ ਸੱਜਣੋ ਚੰਗੀ ਆ, ਦੁੱਧ 10-11 ਕਿਲੋ ਬੜੇ ਆਰਾਮ ਨਾਲ ਪਾ ਦੂਗੀ। ਤੇ ਬੌਲੀ 10-11 ਕਿਲੋ ਤਾਂ ਹੋਣੀ ਹੁਣ।
ਪੱਕੀ ਬੌਲੀ ਤੇ ਭਾਵੇਂ ਕੋਈ ਦੋ ਟਾਈਮ ਚੋਲੇ, ਤਿੰਨ ਚੋਲੇ।
ਠੀਕ ਆ, 13-14 ਕਿਲੋ ਕਰ ਜੂ ਤੈਂ?
14 ਕਿਲੋ ਦੁੱਧ ਕਰੂਗੀ ਨਸਲ ਬੜੀ ਆ।
ਕਰ ਜਾਣਾ ਨਾ, ਝੋਟੀ ਚੰਗੀ ਆ। ਲਓ ਜੀ, ਤੇ ਬਾਕੀ ਰੇਟ ਦੀ ਗੱਲ ਰਹਿ ਗਈ, ਕਿੰਨੇ ਕੁ ਦੀ ਦੇ ਦਈਏ?
ਰੇਟ ਦਾ ਆਪਾਂ ਮੁੱਲ ਤਾਂ ਕਰਦਾ ਜੋ ਲੱਖ ਹੀ।
ਅੱਛਾ,
ਤੇ 90,000 ਰੁਪਏ ਦੀ ਹਾਂ ਨਾ ਹੀ ਦੇ ਦਾਂਗੇ ਮੱਝ।
ਹੋਰ ਲੱਗਦਾ ਮੈਨੂੰ ਜ਼ਿਆਦਾ ਕਰੋਗੇ ਪੰਜ ਨਹੀਂ?
ਹਾਂਜੀ।
ਪੰਜ ਹੋਰ ਕਰ ਦੋ ਤੇ ਨਹੀਂ?
ਚਲ ਜੀਅ ਕਰਦਾ 90 ਵੱਢ ਕੇ, ਜੇ ਤੂੰ ਕਹਿਦਾ 85 ਦੀ ਹਾਂ ਨਾ ਹੀ ਜੋ।
ਠੀਕ ਆ।
ਇਹ ਤੋਂ ਘੱਟ ਨਾ ਕੋਈ ਆਖੇ ਹੈ।
ਲਓ ਜੀ ਸੱਜਣੋ, 85,000 ਦੀ ਇਹ ਮੂਰਤ ਝੋਟੀ ਜਿਹੜੀ ਆ ਮਿਲ ਜੂਗੀ। ਤੇ ਝੋਟੀ ਵੀ ਕਿਸੇ ਗੱਲੋਂ ਨਹੀਂ ਘੁੱਸੀ, ਪੂਰੀ ਸੋਹਣੀ ਸੁਨੱਖੀ, ਤੇ ਜਿਵੇਂ ਪਾਕਿਸਤਾਨੀ ਰਵੇ ਜੋ ਵਿੱਚੋਂ ਨਿਕਲਦੀ ਨਾ, ਇਹੋ ਲਾਈਨ ਦੇ ਵਿੱਚੋਂ ਨਿਕਲੀ।
ਠੰਡੀ। ਇੱਧਰ ਵੇਖੋ ਸੰਧੂ ਸਾਹਿਬ, ਮਾਸ ਵੇਖੋ ਝੋਟੀ ਦਾ।
ਹਾਂ, ਵਾਕਈ ਗੰਢੇ ਦੀ ਛਿੱਲ ਵਰਗਾ ਆਦਮੀ।
ਹਾਂ।
ਤੇ ਧਾਰਾਂ ਮਰਵਾ ਕੇ ਇਹਦੀਆਂ ਵਿਖਾਉਣੀਆਂ।
ਵਿਖਾਉਣੀਆਂ।
ਲਓ ਜੀ, ਮੈਂ ਛੱਡੋ ਬੱਚਾ। ਲਓ ਜੀ, ਕੋਈ ਨਾ ਤੂੰ। ਲਓ ਜੀ ਸੱਜਣੋ, ਥਣ ਦੇਖੋ ਕਿੱਡਾ ਸੋਹਣਾ ਕਮਾਲ ਬਣਾਇਆ। ਬਾਕੀ ਝੋਟੀ ਸੋਹਣੀ ਪੂਰੀ, ਰਿੰਗੀ ਸਿੰਗੀ ਲੱਗੀ, ਕੌਡੀਆਂ ਵਾਲਾ ਸਿੰਗ ਤੇ ਮਗਰ ਵੀ ਜਿਹੜੀ ਕੱਟੀ ਆ ਗਈ ਹੈ। ਲਓ ਜੀ, ਅਗਲੇ ਥਣਾਂ ਦੀ ਚਵਾਈ ਕਰਤੀ ਸ਼ੁਰੂ। ਬਾਕੀ ਚਵਾਈ ਚੰਗੀ ਅੱਗੇ ਵੀ, ਪਿੱਛੋਂ ਵੀ ਧਾਰਾਂ ਮਰਵਾ ਦਿਓ ਜੀ।
ਚਵਾਈ ਦਾ ਬਹੁਤ।
ਲਓ ਜੀ, ਬਾਕੀ ਦੁੱਧ 13-14 ਕਿਲੋ ਬੜੇ ਆਰਾਮ ਨਾਲ ਝੋਟੀ ਪਾ ਜੂਗੀ ਤੇ 85,000 ਦੀ ਜਿਹੜੀ ਜੈਸ ਨੂੰ ਮਿਲ ਜੂਗੀ। ਪਿੰਡ ਰਾਮੂਵਾਲ ਪਹੁੰਚ ਕੇ ਤੇ ਲੁੱਟ ਲਓ, ਮੇਲਾ ਲੁੱਟਣ ਵਾਲਾ ਜੀ।
ਚਵਾ ਸੰਧੂ ਸਾਹਿਬ ਖਾਓ ਚਵਾ।
ਹਾਂ, ਨਹੀਂ ਚਵਾ ਵਾਕਈ ਸੋਹਣਾ, ਚੋਣ ਵਾਕਈ ਚੰਗੀ ਆ। ਲਓ ਜੀ।